ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਵਾਲਾ ਫਾਰਮ ਦਿਖਾਉਣਾਗਾ। ਚੰਗੇ ਵੀਰ ਦੇ ਪਸ਼ੂ ਤਿਆਰ ਕਰੇ ਵੇ ਆ, ਕੱਟੇ ਕੱਟੀਆਂ ਰੱਖੇ ਵੇ ਪੰਜ ਸੱਤ ਕੀ ਆ, ਪਰ ਰੱਖੇ ਵੇ ਟੌਪ ਕਲਾਸ ਦੇ ਜਮਾਂ। ਇਹਦੇ ਵਿੱਚ ਆਪਾਂ ਵੀਡੀਓ 'ਚ ਕਵਰ ਕਰਕੇ ਦਿਖਾਉਣੇ ਪਏ ਆ ਚੈਂਪੀਅਨ ਸਾਹਣ, ਜਿਹੜਾ ਐਤਕੀ ਮੇਲਾ ਹੋ ਗਿਆ ਸਾਡੇ ਆਪਣਾ ਚੜੈਕ ਵਾਲਾ, ਉੱਥੇ ਚੈਂਪੀਅਨ ਬਣਿਆ ਤੇ BFA ਮੇਲੇ ਤੇ ਵੀ ਕੋਈ ਇਹਨੇ ਨਾਮ ਚੱਕਿਆ ਹੈਗਾ। ਸਾਰੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ ਸਾਹਣ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਵੀਰ ਜੀ ਆਪਣਾ ਹਰਮੀਤ ਸਿੰਘ ਖਾਲਸਾ ਤੇ ਪਿੰਡ ਆਪਣਾ ਮੂਮ, ਜ਼ਿਲ੍ਹਾ ਬਰਨਾਲਾ ਵੀਰ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਮੂੰਹ ਪੈ ਗਿਆ ਨਾ।
ਹਾਂਜੀ ਹਾਂਜੀ ਵੀਰ ਜੀ।
ਥੋੜੀ ਫੁੱਲ ਦੀ ਅਕਲ ਕਾਣ ਕਰੀ ਜਾਂਦਾ ਹਨਾ।
ਹਾਂ ਹਾਂ।
ਸੋ ਵੀਰੋ ਨੀਲੀ ਰਾਵੀ ਦਾ ਸਾਹਣ ਦਿਖਾਉਂਦੇ ਪਿਆ ਤੁਹਾਨੂੰ ਅੱਜ ਆਪਾਂ, ਚੈਂਪੀਅਨ ਸਾਹਣ ਜਮਾ। ਤੇ ਖਾਲਸਾ ਜੀ ਨੰਬਰ ਬੋਲਿਓ ਆਪਣਾ।
ਆਪਣਾ ਹੈਗਾ ਵੀਰ ਜੀ 98721 09177।
98721 09177, ਪਿੰਡ ਮੂਮ, ਜ਼ਿਲ੍ਹਾ ਬਰਨਾਲਾ।
21 09177। ਹਾਂ, ਜ਼ਿਲ੍ਹਾ ਬਰਨਾਲਾ।
ਤੇ ਜਿਹੜਾ ਅੱਜ ਆਪਾਂ ਤੁਹਾਡਾ ਸਾਹਣ ਦੇਖੀ ਜਾਂਦੇ, ਨੀਲੀ ਰਾਵੀ ਦਾ ਸਾਹਣ, ਇਹ ਕੈ ਮੇਲੇ ਜਿੱਤਿਆ ਆ ਇਹ?
ਹਾਂਜੀ ਹਾਂਜੀ। ਇਹ ਦੋ ਮੇਲੇ ਜਿੱਤ ਗਏ ਵੀਰ ਜੀ ਆਪਣੇ ਕੋਲ।
ਇੱਕ ਤਾਂ ਜਿੱਤ ਗਿਆ ਆਪਣਾ ਚੜੈਕ ਵਾਲਾ।
ਹਾਂ, ਚੜੈਕ ਵਾਲਾ ਤੇ ਦੂਜੇ ਨੰਬਰ ਤੇ। ਉਸ ਤੋਂ ਪਹਿਲਾਂ ਆਪਣਾ ਉੱਲੇ ਵਾਲਾ ਜਿਹੜਾ ਮੇਲਾ ਹੋਇਆ, ਹਾਂ, ਉਹ ਤੇ ਨਹੀਂ, ਉਹ ਤੇ ਆਪਣਾ ਇਹ ਸੀਗਾ ਪਿਛਲੇ ਨੰਬਰ ਤੇ ਸੀਗਾ, ਥੋੜਾ ਲੇਟ ਸੀਗਾ ਉੱਥੇ ਪਹੁੰਚੇ ਆਪਾਂ ਤੇ ਥੋੜਾ ਪਿੱਛੇ ਚਲਿਆ ਗਿਆ।
ਠੀਕ ਹੈ। ਉਹ ਤੇ ਪਹਿਲੇ ਨੰਬਰ ਤੇ। ਠੀਕ ਹੈ। ਉਦੋਂ ਮੰਨ ਕੇ ਚਲੋ ਪਹਿਲੇ ਮੇਲੇ ਦੇ ਵਿੱਚ ਆਪਾਂ ਗੁਰ ਸਿੱਖ ਗਏ ਵੀ ਕਿਵੇਂ ਮੇਲਾ ਲੜਿਆ ਜਾਂਦਾ, ਦੂਜੇ ਮੇਲੇ ਤੇ ਦੂਜੇ ਤੇ ਆ ਗਏ, ਤੇ ਰੱਬ ਆਸ ਕਰੇ ਤੀਜੇ ਨੰਬਰ ਤੇ ਪਹਿਲਾਂ ਲੈ ਜਾਂਗੇ ਲੱਗਦਾ।
ਹਾਂਜੀ, ਹਾਂ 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 ਹਾਂ। ਹਾਂਜੀ ਹਾਂ। ਹਾਂਜੀ ਵੀਰੇ, ਹੁਣ ਪਤਾ ਲੱਗ ਗਿਆ, ਹੁਣ ਪਹਿਲਾਂ ਪੱਕਾ ਗਿਆ।
ਤੇ ਹੁਣ ਫਿਰ ਮੱਝਾਂ ਕ੍ਰੋਸ ਕਰਾਉਣੀਆਂ ਥੋੜੀਆਂ ਘਟਾ ਦੀਆਂ ਹੈ।
ਹਾਂ, ਮੱਝਾਂ ਵੀਰ ਜੀ ਬੰਦ ਕਰਤੀਆਂ ਤੇ ਮੱਝਾਂ ਆਪਾਂ ਨੀਲੀ ਰਾਵੀ ਤੇ ਗ੍ਰੇਡਡ।
ਠੀਕ ਹੈ, ਠੀਕ ਹੈ,
ਹਾਂ, ਵਧੀਆ ਮੱਝ ਤੇ ਹੀ ਛੱਡਦੇ ਆ, ਜਾਣੀ ਦੀ ਫਾਲਤੂ ਕੋਈ ਜਿਵੇਂ ਹੈਗੀ ਆ ਮੱਝਾਂ ਉਹਨਾਂ ਤੇ ਨਹੀਂ ਛੱਡਦੇ।
ਠੀਕ ਹੈ। ਮੰਨ ਲਾ ਨੀਲੀ ਰਾਵੀ ਦੀ ਕੋਈ ਵੀਰ ਮੱਝ ਲੈ ਕੇ ਆਉਂਦਾ ਕ੍ਰੋਸ ਚੰਗੀ, ਤਾਂ ਆਪਾਂ ਕ੍ਰੋਸ ਕਰਵਾ ਕੇ ਦੇਵਾਂਗੇ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਕੀ ਫੀਸ ਹੋਊ ਕ੍ਰੋਸਿੰਗ ਵਾਲੀ ਆਪਣੀ?
ਫੀਸ ਵੀਰ ਜੀ ਆਪਣੀ 2500 ਰੁਪਈਆ।
2500 ਰੁਪਇਆ ਫੀਸ ਆ।
ਹਾਂ ਹਾਂਜੀ।
ਤੇ ਕਿਹੜੇ ਸਾਹਣ ਦਾ ਬੱਚਾ ਹੈ, ਕਿਹੜੀ ਲਾਈਨ ਆ, ਕੀ ਪਿਛੋਕੜ ਹੈ ਇਹਦਾ?
ਇਹ ਵੀਰੇ ਜਬਰੂ ਸਾਹਣ ਦਾ ਬੱਚਾ।
ਜਬਰੂ ਨੀਲੀ ਰਾਵੀ ਦਾ
ਹਾਂ, ਨੀਲੀ ਰਾਵੀ ਦਾ ਜਬਰੂ ਸਾਹਣ ਆ।
ਹੈਗਾ ਸਾਹਣ ਹੁਣ ਉਹ?
ਹਾਂ, ਵਧੀਆ ਗਾ ਬਾਈ, ਪਿੰਦੇ ਬੋਹੀਆਂ ਵਾਲੇ ਕੋਲ ਆ, ਪਿੰਦੇ ਗਿੱਲ ਕੋਲ, ਤੇ ਉਹਨੇ ਆਪਾਂ ਨੂੰ ਇਹ ਸਾਹਣ ਦਿੱਤਾ ਸੀਗਾ।
ਠੀਕ ਹੈ। ਅੱਛਾ,
ਨੀਲੀ ਰਾਵੀ ਦੇ ਜਾਨਵਰ ਟੋਟਲੀ ਆਪਣੇ ਉਹਦੇ ਕੋਲੋਂ ਆਏ ਆ ਤੇ ਜਾਂ ਵੀਰ ਪਿੰਦੀ ਢਵਾਲੀ ਕੋਲੋਂ ਇੱਕ ਮੱਝ ਆਈ ਵੀ ਆ।
ਠੀਕ ਹੈ, ਠੀਕ ਹੈ। ਅੱਛਾ, ਉਹ ਸਾਹਣ ਕਿਹੜੀ ਲਾਈਨ ਦੇ ਵਿੱਚੋਂ ਆ?
ਉਹ ਵੀਰੇ ਰੋੜਾਂ ਵਾਲੀ ਲਾਈਨ ਚੋਂ ਆ।
ਰੋਡ ਵਾਲੀ ਲਾਈਨ ਦੇ ਵਿੱਚੋਂ ਸਾਹਣ ਆ।
ਹਾਂ, ਰੋੜਾਂ ਵਾਲੀ ਲਾਈਨ ਚੋਂ ਆਏ ਦਾ ਬਾਪ ਤੇ।
ਠੀਕ ਹੈ।
ਹਾਂਜੀ ਹਾਂਜੀ ਵੀਰੇ।
ਤੇ ਇਹਦੀ ਮਾਂ ਦਾ ਰਿਕਾਰਡ ਵਗੈਰਾ ਕੁਛ?
ਮਾਂ ਦਾ ਵੀਰੇ ਬਾਈ ਦੇ ਮੁਤਾਬਕ 18 ਪਲੱਸ ਦਾ ਦੱਸਦਾ ਸੀ।
ਠੀਕ ਹੈ,
ਹਾਂ, ਭੈਣਾਂ ਇਹਦੀਆਂ ਮੈਂ ਦੇਖ ਲਈਆਂ ਵਧੀਆ ਦੁੱਧ ਤੇ 16 ਪਹਿਲੇ ਸੂਏ 15 16 ਪਲੱਸ ਮੈਂ ਦੇਖ ਕੇ ਆਇਆ ਜਾਂਦੀ ਬਾਈ ਪਿੰਦੇ ਬੋਹੀਆਂ ਵਾਲੇ ਕੋਲ।
ਠੀਕ ਹੈ, ਠੀਕ ਹੈ।
ਤੇ ਇੱਕ ਭੈਣ ਆਪਣੀ ਇਹਦੇ ਕੋਲ ਗਈ ਆ, ਹੁਣ ਆਪਣਾ ਇੱਥੋਂ ਵੇਚ ਕੇ ਗਈ ਆ।
ਅੱਛਾ, ਭੈਣ ਵੀ ਆਪਣੇ ਕੋਲੇ ਆ ਗਈ ਸੀ ਇਹਦੀ।
ਹਾਂ, ਇੱਕ ਭੈਣ ਆ ਗਈ ਸੀ ਇਹਦੀ ਆਪਣੇ ਕੋਲ।
ਸਰ 17 18 ਕਿਲੋ ਵਾਲੀ ਮੈਂਹ ਦਾ ਬੱਚਾ ਹੈਗਾ ਤੇ ਟੇਢਾ ਕੱਟ ਆਉਂਦਾ ਇਹਦੇ ਹਨਾ।
ਹਾਂਜੀ ਹਾਂ, ਟੇਢਾ ਕੱਟ।
ਠੀਕ ਹੈ, ਤੇ ਬੱਚੇ ਬੁੱਚੇ ਆਪਣੇ ਕੋਲ ਫਿਰ ਘਰੇ ਆ ਗਏ ਇਹਦੇ?
ਹਾਂ, ਬੱਚੇ ਵੀਰ ਜੀ ਆਪਣੇ ਕੋਲ ਕੱਟੇ ਆ ਗਏ ਘਰੇ ਦੋ ਆਹ।
ਠੀਕ ਹੈ, ਆਹ ਕੱਟੇ ਇਹਦੇ ਆ ਦੋਨੇ?
ਹਾਂ, ਆਹ ਕੱਟਾ ਇਹਦਾ ਨੀਲੀ ਰਾਵੀ ਦੇ ਪੇਟੋਂ ਆਇਆ ਤੇ ਕਾਲੀ ਮੱਝ ਦੇ ਆਇਆ।
ਅੱਛਾ, ਕਾਲੀ ਮਹਿ ਤੋਂ ਵੀ ਬੱਚਾ ਚੰਗਾ ਪਾਉਂਦਾ।
ਹਾਂ, 11 ਬੱਚੇ ਆਏ ਆ ਇਹਦੇ ਆਪਣੇ ਪਿੰਡ 'ਚ, ਤੇ ਉਹਦੇ ਚੋਂ 7 ਕੱਟੀਆਂ ਤੇ ਬਾਕੀ 4 ਕੱਟੇ ਆ।
ਠੀਕ ਹੈ। ਠੀਕ ਹੈ, ਫਿਰ ਬੱਚੇ ਜਿਵੇਂ ਕਾਲੀਆਂ ਮੱਝਾਂ ਵੀ ਲੱਗੀਆਂ ਹੋਣਗੀਆਂ ਬੱਚੇ ਤੋਂ?
ਹਾਂ, ਕਾਲੀਆਂ ਮੱਝਾਂ ਤੇ ਬਹੁਤ ਸੋਹਣੀਆਂ ਕੱਟੀਆਂ ਆਈਆਂ, ਤੁਹਾਨੂੰ ਮੈਂ ਫੋਟੋ ਸੈਂਡ ਕਰੂੰ ਨਾਲ ਕਰ।
ਠੀਕ ਹੈ, ਕਾਲੀਆਂ ਮੱਝਾਂ ਦੇ ਵੀ ਇਦਾਂ ਦੇ ਬੱਚੇ ਪਾਉਂਦਾ।
ਹਾਂਜੀ ਹਾਂ, ਪਰ ਹੁਣ ਆਪਾਂ ਕਾਲੀ ਤੇ ਨਹੀਂ ਛੱਡਣਾ, ਗ੍ਰੇਡਡ ਤੇ ਨੀਲੀ ਰਾਵੀ।
ਠੀਕ ਹੈ। ਨੀਲੀ ਰਾਵੀ ਤੇ ਮੰਨ ਲਾ ਬੱਚਾ ਪਿਓਰ ਪਾ ਦੂਗਾ।
ਹਾਂ, ਪੂਰਾ ਸੋਹਣਾ ਬੱਚਾ ਹੋਣਾ।
ਤੇ ਫੀਸ 2500 ਰੁਪਏ ਹੋਊਗੀ।
ਫੀਸ 2500 ਰੁਪਏ।
ਤੇ ਫਿਰ ਗੌਰ ਵਗੈਰਾ ਵੀ ਚੰਗਾ ਖਾਂਦਾ ਉਹ ਮੇਰੇ ਹਿਸਾਬ ਨਾਲ।
ਹਾਂਜੀ ਹਾਂ ਵੀਰ ਜੀ, ਮਿਹਨਤ ਬਹੁਤ ਆ ਬਾਈ ਜੀ।
500 ਨੋਟ ਖਾ ਜਾਂਦਾ ਰੋਜ਼ ਦਾ ਇਹ।
ਹਾਂ ਵੀਰੇ, ਖਾ ਜਾਂਦਾ, ਵੱਧ ਵੀ ਖਾ ਜਾਂਦਾ।
ਠੀਕ ਹੈ।
ਜਦੋਂ ਜਿਵੇਂ ਮੇਲੇ ਦੀ ਤਿਆਰੀ ਕਰਨੇ ਆ ਫਿਰ ਤਾਂ ਜ਼ਿਆਦਾ ਖਾ ਜਾਂਦਾ ਗਾ।
ਠੀਕ ਹੈ, ਪੂਰੇ ਸ਼ੌਂਕ ਨਾਲ ਰੱਖਿਆ ਫਿਰ ਸਾਹਣ ਆਪਾਂ।
ਹਾਂਜੀ ਹਾਂ ਵੀਰੇ, ਪੂਰੇ ਸ਼ੌਂਕ ਨਾਲ।
ਤੇ ਵੇਚਣ ਵੂਚਣ ਦਾ ਵਿਚਾਰ ਤਾਂ ਨਹੀਂ ਕੋਈ ਇਹਨੂੰ?
ਨਹੀਂ ਵੀਰੇ, ਹਜੇ ਹੈ ਨਹੀਂਗਾ, ਕਾਫੀ ਕਾਲਾਂ ਆਈਆਂ ਜਾਣੀ ਦੀ, ਤੇ ਹਜੇ ਆਪਣਾ ਕੋਈ ਹੈ ਨਹੀਂਗਾ।
ਠੀਕ ਹੈ।
ਜਦੋਂ ਹੋਇਆ ਤਾਂ ਆਪਾਂ ਜਾਣੀ ਦੀ ਜੇ ਕੋਈ ਵੀਰ ਹੋਊਗਾ ਉਸ ਹਿਸਾਬ ਨਾਲ ਗੱਲ ਕਰ ਲਾਂਗੇ, ਹਜੇ ਕੋਈ ਨਹੀਂ ਆਪਣਾ।
ਠੀਕ ਹੈ, ਹਾਲੇ ਆਪਣਾ ਕੋਈ ਵਿਚਾਰ ਨਹੀਂ। ਫਿਰ ਸੀਮਨ ਵਾਲੇ ਚੱਕਰ ਤਾਂ ਨਹੀਂ ਪਾਈ ਆਪਾਂ?
ਨਹੀਂ ਹਜੇ ਸੀਮਨ ਵੀਰੇ ਦੇਖਾਂਗੇ, ਕੋਸ਼ਿਸ਼ ਹੈਗੀ ਆ ਜਾਣੀ ਦੀ, ਕਿਉਂਕਿ ਜਦੋਂ ਮੱਝਾਂ ਦੇ ਛੱਡਦੇ ਆ ਬਾਈ ਜੀ ਉਹ ਗੱਲ ਨਹੀਂ ਰਹਿੰਦੀ, ਕਿਉਂਕਿ ਮੱਝਾਂ ਬਹੁਤ ਵਿੱਚ ਖਰਾਬ ਆ ਜਾਂਦੀਆਂ, ਬਹੁਤ ਨੁਕਸਾਨ ਹੋ ਜਾਂਦਾ।
ਠੀਕ ਹੈ। ਠੀਕ ਹੈ। ਮੰਨ ਲਾ ਹੁਣ ਜਿਵੇਂ ਮੇਲਾ ਵਗੈਰਾ ਜਦ ਕੈ ਸਾਹਣ ਸੀ ਮੇਲੇ ਵਿੱਚ ਜਿਹਦੇ ਵਿੱਚ ਦੂਜਾ ਨੰਬਰ ਲੈਤਾ ਇਹਨੇ, ਕਿੰਨੇ ਸਾਹਣ ਸੀਗੇ ਉੱਥੇ ਮੁਕਾਬਲੇ ਦੇ ਵਿੱਚ?
ਹਾਂਜੀ ਹਾਂਜੀ ਵੀਰ ਜੀ। ਹਾਂ, ਉੱਥੇ ਵੀਰੇ ਸੀਗੇ ਮੈਂ ਕਹਿੰਦਾ 26 27 ਸਾਲ ਸੀ।
ਅੱਛਾ, 18 ਸਾਹਣ ਸੀਗੇ।
ਕਿੰਨੇ? 18। ਹਾਂ, 18 ਸਾਲ।
18 ਦੇ ਵਿੱਚੋਂ 18 ਫਿਰ ਉੱਥੇ ਮਾੜੇ ਤਾਂ ਹੁੰਦੇ ਹੀ ਨਹੀਂ।
ਹਾਂਜੀ ਹਾਂ ਵੀਰ ਜੀ ਦੇ।
ਮੰਨ ਕੇ ਚੱਲੇ ਵੀ ਅੱਜ ਟਾਈਮ ਆਪਣੇ ਪੰਜਾਬ ਦੇ ਵਿੱਚ ਬਰਨਾਲਾ ਦੋ ਤਿੰਨ ਜ਼ਿਲ੍ਹਿਆਂ ਦਾ ਕਿੰਗ ਬਣਿਆ ਬੈਠਾ ਜਮਾ, ਹਨਾ?
ਹਾਂ ਹਾਂ, ਆਪਣੇ ਜਾਂਦੀ ਬਰਨਾਲੇ ਜ਼ਿਲ੍ਹੇ ਦਾ ਵੀਰੇ ਪਹਿਲਾ ਸਾਹਣ ਆ ਇਹ।
ਠੀਕ ਹੈ।
ਹਾਂ, ਪਹਿਲਾ ਜ਼ਿਲ੍ਹੇ ਲੈਵਲ ਤੇ।
ਤੋਰੀ ਫਿਰ ਬਾਹਰ ਨੂੰ ਲਿਆ ਇਹਨੂੰ ਜਰਾ।
ਹਾਂ, ਤੋਰ ਕੇ।
ਤੇ ਜਿਹੜੇ ਵੀਰੇ ਆਪਾਂ ਸਰਟੀਫਿਕੇਟ ਦੇਖੇ ਨੇ ਸਾਰੇ ਫਿਰ ਇਸੇ ਸਾਹਣ ਦੇ ਜਿੱਤੇ ਵੇ ਆ ਇਹ?
ਹਾਂਜੀ ਹਾਂ ਵੀਰੇ, ਇਹ ਵੀ ਹੈ ਸਾਰੇ।
ਇਹ ਜਿਹੜਾ ਪਹਿਲੇ ਨੰਬਰ ਵਾਲਾ ਆਪਾਂ ਦੇਖੀਏ ਨੇ।
ਹਾਂ, ਇਹ ਪਹਿਲੇ ਨੰਬਰ ਚੜੈਕ ਆ ਵੀਰੇ, ਤੇ ਉਸ ਤੋਂ ਬਾਅਦ ਇਹਦਾ ਆ ਗਿਆ ਆਪਣਾ ਇੱਥੇ ਧਨੌਲੇ ਵਾਲੇ ਮੇਲੇ ਦਾ ਆ ਗਿਆ।
ਠੀਕ ਹੈ। ਠੀਕ ਹੈ।
ਹਾਂ, ਉੱਥੇ ਇਹ ਸੀਗਾ ਪਿੱਛੇ 9ਵੇਂ ਸਥਾਨ ਤੇ ਸੀ ਉਸ ਟਾਈਮ।
ਅੱਛਾ, 9ਵੇਂ ਨੰਬਰ ਤੇ ਸੀ ਉੱਥੇ।
ਹਾਂ, 9ਵੇਂ ਤੇ ਸੀ। ਆ ਇਹਦਾ ਆ ਵੀ ਚੜੈਕ ਦਾ ਆ ਗਿਆ, ਤੇ ਇੱਕ ਆ ਛੋਟੇ ਆਪਣੇ ਛੋਟੇ ਝੋਟੇ ਦਾ ਆ ਗਿਆ ਮੁੰਡੇ ਦਾ।
ਠੀਕ ਹੈ। ਅੱਛਾ, ਬੂਰਾ ਕੱਟਾ ਜਿਹੜਾ ਇਹ ਰੱਖੀ ਬੈਠੇ ਆ, ਉਹ ਵੀ ਇਨਾਮ ਚ ਆਉਂਦੇ ਆ।
ਹਾਂ ਪੂਰਾ, ਹਾਂ ਹਾਂ, ਉਹ ਵੀ ਆ ਗਿਆ। ਉਹ ਇੱਥੇ ਧਨੌਲੇ 5ਵੇਂ ਤੇ ਸੀ ਤੇ ਇੱਥੇ ਪਹਿਲੇ 10 ਤੇ ਸੀਗਾ।
ਠੀਕ ਹੈ। ਠੀਕ ਹੈ।
ਹਾਂਜੀ ਹਾਂ, ਆਹ ਆਪਣੇ ਜਿਹੜੀ ਬੂਰੀ ਮੱਝ ਆਪਣੀ ਬੂਰੇ ਕੱਟੇ ਦੀ ਮਾਂ।
ਠੀਕ। ਅੱਛਾ, ਜਿਹੜੀ ਆ ਬੂਰੀ ਮੱਝ ਘਰੇ ਬੈਠੀ ਆ।
ਹਾਂ, ਪਿੱਪਲੀ ਵਾਲੀ, ਇਹਦੇ ਸਰਟੀਫਿਕੇਟ ਆ ਦੋ ਸਰਟੀਫਿਕੇਟ ਇਹਦੇ ਉਹ ਬਾਈ ਉਹਨਾਂ ਦੇ ਘਰੇ ਹੀ ਆ।
ਠੀਕ ਹੈ। ਮੰਨ ਲਾ ਹੁਣ ਜਿਵੇਂ ਆਪਾਂ ਪਸ਼ੂ ਦਿਖਾਈ ਨੇ, ਕੋਈ ਪਸ਼ੂ ਵਿਕਾਊ ਤਾਂ ਨਹੀਂ ਹੈਗਾ ਬੱਚਾ ਚੰਗੀ ਬਰੀਡ ਦੇਖ ਕੇ ਅਗਲਾ ਬੱਚਾ ਕਹਿੰਦਾ ਸਾਨੂੰ ਕੁਝ ਮਿਲ ਜੇ ਇੱਥੇ?
ਨਹੀਂ ਹਜੇ ਵੀਰੇ, ਨਹੀਂ ਨਹੀਂ ਵੀਰ ਜੀ, ਹਜੇ ਕੋਈ ਨਹੀਂ ਹੈਗਾ ਆਪਣਾ। ਤੇ ਜਲਦੀ ਬੱਚਿਆਂ ਚੋਂ ਕੱਟਿਆਂ ਚੋਂ ਕਰਾਂਗੇ ਹਜੇ ਥੋੜੇ ਇਹਨਾਂ ਨੂੰ ਤਿਆਰ ਕਰਕੇ।
ਅੱਛਾ, ਛੋਟੇ ਕੱਟੇ ਆਪਾਂ ਦੇ ਦਾਂਗੇ, ਹਨਾ?
ਹਾਂ, ਛੋਟੇ ਬੱਚੇ, ਹਾਂ ਬੱਚੇ ਕਰਾਂਗੇ। 16 17 ਕਿਲੋ ਵਾਲੀ ਮੱਝ ਦਾ ਜਿਵੇਂ ਜੋਰਾ ਕੱਟਾ ਹੈਗਾ, ਉਹ ਵਧੀਆ ਰਿਕਾਰਡ ਨਾਲ ਹੀ ਵਧੀਆ ਜੀ।
ਠੀਕ ਹੈ। ਲਿਆ ਫਿਰ ਸਾਹਣ ਨੂੰ ਤੋਰ ਕੇ ਬਾਹਰ ਨੂੰ। ਸੋ ਫਿਰ ਸਾਹਣ ਦੀ ਖੜਨੀ ਖੁੜਨੀ ਦੇਖੋ ਕਿਆ ਬਾਤ ਆ ਜਮਾ।
ਪਹਿਲਾਂ
ਤੇ ਲੈ ਜਾ ਫਿਰ ਖਾਲਸਾ ਬਾਹਰ ਨੂੰ ਕਢਾ ਗੇੜਾ ਤੋਰੀਏ ਇਹਦਾ ਜਮਾ ਸਮਾਰ ਕੇ ਆਪਾਂ।
ਠੀਕ।
ਤੇ ਫੁਲਕਾਰੀ ਫੁਲਕੂਰੀ ਦਿੱਤੀ ਵੀ ਹੈ ਇਹ ਫਿਰ ਆਪਣੀ ਉੱਥੋਂ ਆ ਚੜੈਕ ਤੋਂ ਮਿਲੀ ਹੈ।
ਜਿਹੜਾ ਇੱਕ ਮੇਲੇ ਦੀ ਡੀਐਲ ਇੱਕ ਮੇਲਾ।
ਠੀਕ ਹੈ, ਠੀਕ ਹੈ, ਲੈ ਚੱਲ ਬਾਹਰ ਨੂੰ ਤੋਰ ਜਾ। ਬਾਕੀ ਸਿੰਗ ਸੁੰਗ ਦੇਖੋ ਮੱਥੇ ਤੋਂ ਨੀਵਾਂ ਜਮਾ, ਤੇ ਤੋਰਾ ਤਾਰਾ ਵੇਖੋ ਜਮਾ, ਕਿਆ ਬਾਤ ਆ, ਹੱਡਾਂ ਪੈਰਾਂ ਦਾ ਮਜ਼ਬੂਤ। ਤੇ ਬਾਕੀ ਟੈਸਟੀਕਲ ਵਗੈਰਾ ਦੇਖੋ ਜਮਾ ਸਾਫ ਸੁਥਰੇ। ਸੋ ਮੇਨ ਪੁਆਇੰਟ ਇਹਨਾਂ ਟੈਸਟੀਕਲਾਂ ਦੇ ਹੁੰਦੇ ਆ, ਬੱਚੇ ਇਹਦੇ ਸਿਰ ਤੇ ਚੰਗੇ ਪਾਉਣੇ ਹੁੰਦੇ ਆ ਸਾਹਣ ਨੇ। ਤੇ ਪੂਰਾ ਚਾਪੜ ਵਰਗਾ ਰਾਜੀ ਰੂਜੀ ਗੌਰ ਗੂਰ ਵੀ ਸਾਹਣ ਦੀ ਪੂਰੀ ਫੁੱਲ ਨਜਾਇਜ਼ ਕਰੀ ਵੇ ਜਮਾ, ਤੇ ਲੋੜ ਤੋਂ ਵੱਧ ਸਾਂਭਿਆ ਵਾ ਜਮਾ ਸ਼ੌਂਕ ਨਾਲ, ਤੇ ਪੂਰੇ ਸ਼ੌਂਕ ਨਾਲ ਬਾਈ ਨੇ ਪਸ਼ੂ ਤਿਆਰ ਰੱਖਿਆ। ਤੇ ਬਾਕੀ ਟੇਲ ਵੀ ਇਹਦੀ ਜਮਾ ਫਿਰ ਖਾਲਸਾ ਖੈਂਦੀ ਆ ਥੱਲੇ ਨਾ ਸੜਕ ਤੇ।
ਹਾਂ ਹਾਂ ਵੀਰੇ, ਹਾਂ।
ਸੋ ਦੇਖੋ ਜਮਾ ਸਾਹਣ ਕਿਆ ਬਾਤ ਆ ਜਮਾ, ਮੰਨ ਕੇ ਚੱਲੋ ਵੀ ਜਿਵੇਂ ਕਹਿੰਦੇ ਫੋਰਚੂਨਰ ਚ ਬਹਿ ਕੇ ਨਾ ਕਿਤੇ ਸਵਾਦ ਆਉਂਦਾ ਉਹ ਫਿਰ ਜਾਂਦਿਆਂ ਨੂੰ, ਹਨਾ?
ਹਾਂ ਵੀਰੇ ਹਾਂ, ਬਹੁਤ
ਬਸ ਠੀਕ ਆ, ਲੈ ਮੋੜ ਲੈ ਫਿਰ, ਆ ਜਾ ਅੰਦਰ ਨੂੰ ਇਹਨੂੰ। ਸੋ ਦੇਖੋ ਜਮਾ ਕਿਆ ਬਾਤਾਂ, ਧਰਤੀ ਤਲ ਤਲ ਕਰਦੇ ਆ ਸਾਹਣ ਜਾਂਦਾ ਜਦੋਂ, ਤੇ ਮੂਹਰੇ ਦੇਖੋ ਫੇਸ ਕੁਆਲਿਟੀ ਸਾਹਣ ਦੀ। ਸੋ ਆਪਾਂ ਤੁਹਾਨੂੰ ਸ਼ੌਂਕੀਆ ਤੌਰ ਤੇ ਸਾਹਣ ਦਿਖਾਉਣੇ ਪਏ ਆ, ਤੇ ਬਾਕੀ ਇਹ ਤੋਂ ਆਪਾਂ ਬੱਚੇ ਬਰੀਡ ਵੀ ਲੈ ਸਕਦੇ ਆ। ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਬਹੁਤ ਘੱਟ ਸਾਹਣ ਨੀਲੀ ਰਾਵੀ ਦੇ ਜਿਹੜੇ ਹੋਏ ਪਏ ਹੈਗੇ। ਭਲੇ ਚੱਲ ਵੀਰੇ। ਸੋ ਦੇਖੋ ਜਮਾ ਤੋਰਾ ਧਾਰਾ ਦੇਖੋ ਸਾਹਣ ਦਾ, ਕਿਆ ਬਾਤ ਆ। ਡਾਇਰੈਕਟ ਕ੍ਰਾਸਿੰਗ ਤੇ ਸਾਹਣੇ ਥੋੜਾ, ਤਾਂ ਕਰਕੇ ਮੰਨ ਕੇ ਚੱਲੋ ਜਿਵੇਂ ਗਰਮ ਜਿਹਾ ਹੁੰਦਾ ਲੱਗਦਾ ਆਪਾਂ ਨੂੰ। ਜਿਹੜੇ ਸੀਮਨਾਂ ਦੇ ਸਾਹਣ ਲੱਗੇ ਹੁੰਦੇ ਆ, ਉਹਨਾਂ ਨੂੰ ਮੱਝਾਂ ਦੀ ਕ੍ਰਾਸ ਬਾਰੇ ਨਹੀਂ ਇੰਨਾ ਨੈਚੁਰਲ ਪਤਾ ਹੁੰਦਾ। ਸੋ ਦੇਖੋ ਇਹ ਕ੍ਰਾਸਿੰਗ ਤੇ ਲੱਗਿਆ ਵਾ ਸਾਹਣ ਜਮਾ।
ਆਹ ਲੈ ਲਈ ਇੱਥੇ।
ਸੋ ਦੇਖੋ ਜਮਾ ਕਿਆ ਬਾਤ ਆ, ਚੱਲਿਆ ਅੰਦਰ ਨੂੰ ਸਾਹਣ ਪੂਰਾ ਜਮਾ। ਤੇ ਟੈਸਟੀਕਲ ਵਾਲੇ ਪਾਸੋਂ ਜਮਾ ਬੇਫਿਕਰ ਹੋ ਜਮਾ, ਸਾਫ ਸੁਥਰਾ ਤੇ ਪੂਰਾ ਰਾਜੀ ਜਮਾ। ਸੋ ਦੇਖੋ ਖਾਲਸੇ ਦਾ ਗੇਟ ਵਗੈਰਾ ਬਣਾਇਆ ਵਾ ਜਮਾ। ਸਵਾਰ ਨਿਸ਼ਾਨੀ ਵਗੈਰਾ ਵੀ ਆਪਾਂ ਤੁਹਾਨੂੰ ਬਾਹਰੋਂ ਦਿਖਾਉਣੇ ਪਏ ਆ। ਕਈ ਵਾਰ ਦੂਰੋਂ ਵੀਰ ਆ ਜਾਂਦੇ ਹੈਗੇ ਤਾਂ ਨਿਸ਼ਾਨੀ ਘਰ ਦੀ ਨਹੀਂ ਪਤਾ ਲੱਗਦੀ। ਬਸ ਠੀਕ ਆ, ਲੈ ਚਲੋ ਜੀ ਅੰਦਰ ਨੂੰ। ਤੇ ਖਾਲਸਾ ਫਿਰ ਜਿਹੜਾ ਕੱਟਾ ਦੇਖੀ ਨਾ ਪਿਆ, ਇਹ ਵੀ ਇਸੇ ਦਾ ਬੱਚਾ ਕਿ ਹੋਰ ਲਾਈਨ ਚੋਂ ਆ ਕਿਸੇ?
ਨਹੀਂ, ਇਹ ਹੋਰ ਲਾਈਨ ਦਾ ਵੀਰੇ।
ਇਹ ਕਿਹੜੇ ਸਾਹਣ ਦਾ ਬੱਚਾ ਆ ਗਿਆ?
ਇਹ ਆਪਣੇ ਨਾ ਮਿੱਤਰ ਸੀਗੇ ਗੁੱਜਰ, ਉਹਨਾਂ ਕੋਲ ਪੱਪੂ ਸੰਧੂ ਕੋਲੋਂ ਆਇਆ ਵਾ ਅਲੀ ਸਾਹਣ ਸੀ।
ਠੀਕ ਹੈ। ਅੱਛਾ।
ਪੱਪੂ ਸੰਧੂ ਬਲੱਡ ਲਾਈਨ ਦਾ ਇੱਕ ਅਲੀ ਸਾਹਣ ਸੀ ਗੁੱਜਰਾਂ ਕੋਲ, ਉਹ ਤੋਂ ਆਪਾਂ ਕ੍ਰਾਸ ਕਰਾਈ ਸੀ ਬੂਰੀ ਮੱਝ, ਬੂਰੀ ਮੱਝ।
ਅੱਛਾ। ਅੱਛਾ, ਬੂਰੀ ਮੱਝ। ਅੱਛਾ, ਬੂਰੀ ਦੇ ਪੇਟੋਂ ਪੈਦਾ ਹੋਇਆ ਵਾ।
ਹਾਂ, ਬੂਰੀ ਦੇ।
ਇਹ ਵੀ ਮੇਲਾ ਜਿੱਤਿਆ ਆ ਹੈ?
ਹਾਂ, ਇਹ ਵੀ ਆ ਗਿਆ ਨੰਬਰ ਤੇ ਵੀਰੇ।
ਇਹ ਦੂਜਾ ਨੰਬਰ ਲੈ ਆਇਆ?
ਨਹੀਂ, ਇਹ ਆਪਣਾ ਆ ਗਿਆ ਸੀਗਾ ਤੀਜੇ ਤੇ, ਤੀਜੇ ਤੇ ਆ।
ਤੀਜੇ ਨੰਬਰ ਤੇ। ਫਿਰ ਇਹ ਵੀ ਨਹੀਂ ਵੇਚਣਾ ਬੂਚਣਾ ਫਿਰ ਹਾਲੇ?
ਨਹੀਂ ਨਹੀਂ ਵੀਰੇ, ਇਹ ਨਹੀਂ ਵੇਚਣਾ।
ਤੇ ਸ਼ੌਂਕ ਨਾਲ ਮਸਾਂ ਤਿਆਰ ਕਰਿਆ, ਫਿਰ ਕੈ ਸਾਲ ਲਾ ਕੇ ਬਰੀਡ ਲੱਭਣ ਤੇ ਆਪਾਂ ਨੂੰ?
ਹਾਂ ਹਾਂ, ਆਪਾਂ ਨੂੰ ਵੀਰੇ 3 ਤੋਂ 5 ਸਾਲ ਲੱਗ ਜਾਂਦੇ ਆ। 19 ਚ ਲੱਗੇ ਸੀ ਆਪਾਂ, 18 ਦੇ ਲਾਸਟ ਸ਼ੁਰੂ ਹੋਏ ਸੀ, 19 ਤੋਂ ਲੈ ਕੇ ਆਪਾਂ ਹੁਣ ਦੇਖ ਲੈ ਕੀ ਚੱਲਦਾ ਹੁਣ ਤੱਕ ਬਰੀਡ।
ਠੀਕ ਹੈ। ਅੱਛਾ, ਪਸ਼ੂ ਖਰੀਦਣ 4 ਸਾਲਾਂ 'ਚ ਬਰੀਡ ਤਿਆਰ ਕਰ ਲਈ।
ਹਾਂ, ਕਾ ਆਪਾਂ 5 ਸਾਲ ਬਰੀਡ।
ਬਾਕੀ ਹੁਣ ਸਾਹਣ ਘਰੇ ਲਿਆਉਣਾ ਪੈਂਦਾ ਫਿਰ, ਹਨਾ?
ਹਾਂ ਵੀਰੇ, ਸਾਹਣ ਜ਼ਰੂਰੀ ਹੈ ਯਾਰ ਸਾਹਣ।
ਤੇ ਆਪਣੇ ਸਾਹਣ ਦੀ ਫਿਰ ਕੱਟੀ ਇਹਨਾਂ ਚੋਂ ਕਿਹੜੀ ਹੈਗੀ?
ਇਹ ਕੱਟੀ ਵੀਰੇ ਆਪਣੇ ਸਾਹਣ ਦੀ ਆ ਗਈ।
ਅੱਛਾ, ਨੀਲੀ ਰਾਵੀ ਮੈਂਹ ਦੇ ਪੇਟੋਂ ਪੈਦਾ ਹੋਈ ਆ।
ਹਾਂ ਹਾਂ, ਇਹ ਇਹਦੇ ਜਿਹੜੀ ਟੇਢੇ ਕੱਟ ਆ ਗਈ ਵੀਰੇ।
ਠੀਕ ਆ, ਉਹਦੇ ਪੇਟੋਂ ਇਹ ਕੱਟੀ ਪੈਦਾ ਹੋਈ ਹੈ।
ਹਾਂ, ਆਹ ਇਹ ਆਪਣੇ ਸਾਹਣ ਦੀ ਭੈਣ ਦੀ ਆ, ਜਿਹੜੀ ਆਪਾਂ ਵੇਚੀ ਆ ਇਹਦੀ ਭੈਣ ਸਾਹਣ ਦੀ।
ਅੱਛਾ, ਭੈਣ ਦੀ ਕੱਟੀ। ਠੀਕ ਹੈ।
ਹਾਂ, ਬਾਈ ਪਿੰਦੇ ਤੋਂ ਲਿਆਈ ਸੀ, ਉਹਦੀ ਆ।
ਠੀਕ ਹੈ, ਠੀਕ ਹੈ। ਮੰਨ ਲਾ ਗਾਹਾਂ ਹੁਣ ਆਪਣੇ ਕੋਲ ਬਰੀਡ ਇਹ ਕੱਟੀਆਂ ਗਾਹਾਂ ਤਿਆਰ ਕਰਕੇ, ਜਿਵੇਂ ਆਹ ਸਾਹਣ ਇਹਨਾਂ ਤੇ ਵਰਤ ਲਾਂਗੇ ਆਪਾਂ, ਹਨਾ?
ਹਾਂਜੀ ਹਾਂ ਵੀਰੇ, ਹਾਂਜੀ ਹਾਂ ਹਾਂ ਵੀਰੇ।
ਤੇ ਨਵਾਂ ਅੱਗੇ ਤਿਆਰ ਕਰ ਲਿਆ।
ਹਾਂ, ਅੱਗੇ ਆਪਾਂ ਜਾਣੀ ਦੀ ਬੂਰੇ ਤੇ ਕੰਮ ਕਰਕੇ ਇਹਨਾਂ ਤੇ ਜਾਣੀ ਦੀ ਅੱਗੇ ਬਰੀਡ ਚੇਂਜ ਕਰ।
ਠੀਕ ਹੈ। ਫਿਰ ਆਪਾਂ ਵੀਡੀਓ ਵੀ ਪਾਉਂਦੇ ਨੇ ਆਪਣੇ ਚੈਨਲ ਤੇ।
ਹਾਂ ਵੀਰ ਜੀ, ਆਪਾਂ ਵੀਡੀਓ ਵੀ ਪਾਉਂਦੇ ਨੇ।
ਕੀ ਨਾਮ ਆ ਆਪਣੇ ਪੇਜ ਦਾ?
ਆਪਣਾ ਸੇਖੋਂ ਮੂਮ ਵਾਲਾ ਚੈਨਲ ਆ ਵੀਰੇ YouTube ਤੇ, ਸੇਖੋਂ ਮੂਮ ਵਾਲਾ।
ਸੇਖੋ, ਸੇਖੋ ਮੂੰਹ ਫਾਰਮ, ਮੂੰਹ ਵਾਲਾ।
ਹਾਂ, ਮੂਮ ਵਾਲਾ। ਹਾਂ, ਸੇਖੋਂ ਮੂਮ ਵਾਲਾ।
ਸੋ ਵੀਰ ਦਾ YouTube channel ਵੀ ਸ਼ੌਂਕ ਹੈ ਤਾਂ ਉਹਦੇ ਟ੍ਰੇਲਰ ਵਗੈਰਾ ਸਾਰਾ ਕੁਝ ਆਉਂਦਾ।
ਇੰਸਟਾ ਤੇ ਵੀ ਪਾਉਂਦੇ ਰਹਿੰਦੇ ਆਪਾਂ, ਇੰਸਟਾ ਤੇ ਹਰਮੀਤ ਮੂਮ ਵਾਲਾ, ਤੇ ਫੇਸਬੁੱਕ ਤੇ ਵੀ ਆਪਣਾ ਹਰਮੀਤ ਸਿੰਘ ਖਾਲਸਾ, ਉਹ ਤੇ ਵੀ ਸਾਰੇ ਸ਼ੌਂਕੀਆ ਤੌਰ ਤੇ ਆਪਾਂ ਵੀਡੀਓ ਸ਼ੇਅਰ ਕਰਦੇ ਰਹਿੰਦੇ ਹਾਂ।
ਠੀਕ ਹੈ। ਠੀਕ ਹੈ। ਠੀਕ। ਤੇ ਕੱਟਾ ਕਿੰਨੀ ਉਮਰ ਦਾ? ਕੱਦ ਕੁੱਦ ਬਹੁਤ ਕਰ ਗਿਆ ਕੱਟਾ ਹੁਣੀ।
ਇਹ ਵੀਰੇ 18 ਕੁ ਮਹੀਨੇ ਦਾ ਹੋ ਗਿਆ ਹੁਣ।
ਅੱਛਾ, ਮੱਝ ਹੁਣ ਦੁਬਾਰੇ ਸੂਣ ਵਾਲੀ ਆ।
ਹਾਂ, ਖੀਰਾ ਗਾ ਇਹ।
ਠੀਕ ਹੈ।
ਹਾਂ, ਖੀਰ ਤਿੰਨੇ ਖੀਰੇ ਆ।
ਥੱਲੋਂ ਥੱਲੋਂ ਟੈਸਟੀਕਲ ਸਾਫ ਆ ਪੂਰਾ, ਹਨਾ ਜਮਾ?
ਹਾਂਜੀ ਹਾਂ, ਹਾਂਜੀ ਹਾਂ,
ਠੀਕ ਹੈ। ਸੋ ਵੀਰੋ, ਵੀਰ ਦੇ ਜਾਨਵਰ ਵਗੈਰਾ ਦੇਖੋ, ਸ਼ੌਂਕ ਨਾਲ ਸਾਂਭਿਆ ਜਮਾ। ਤੇ ਖਾਲਸਾ ਕਿੰਨਾ ਕੁ ਦੁੱਧ ਆ ਮੈਂ ਥੱਲੇ ਜਿਹੜਾ ਆਪਾਂ ਛੋਟਾ ਕੱਟਾ ਦੱਸਦੇ ਆ ਵੀ ਜੋਰਾ ਆਪਾਂ ਦੇ ਦਾਂਗੇ ਰੱਖਣ ਵਾਲਾ ਹੋਇਆ ਕੋਈ, ਹਨਾ?
ਹਾਂਜੀ ਹਾਂਜੀ ਵੀਰੇ। ਜੋਰੇ ਦਾ ਵੀਰੇ ਇਸ ਵਕਤ ਇਹਦੇ 21 ਕੱਢਿਆ ਜਿਹੜਾ ਇਹਨੇ, 21 16 16.5 ਕੱਢਿਆ।
ਅੱਛਾ।
ਪਹਿਲੇ ਸੂਏ ਨੇ 13 13.5 ਦਿੱਤਾ ਸੀ।
ਅੱਛਾ, ਦੂਜਾ ਸੂਆ ਸੂਈ ਵੀ ਉਹਨੇ।
ਹਾਂ, ਹੁਣ ਇਹ ਦੂਜੇ ਸੂਏ ਆ।
ਅੱਛਾ।
ਪਹਿਲੇ ਸੂਏ ਦੀ ਆਪਣੀ ਉਹ ਕੱਟੀ ਆ।
ਅੱਛਾ, ਪਹਿਲੇ ਸੂਈ ਦੀ ਕੱਟੀ ਆ ਗਈ, ਦੂਜੇ ਸੂਈ ਦੀ ਐਤਕੀ ਕੱਟਾ ਹੈ।
ਹਾਂ, ਪਹਿਲੇ ਦੀ ਕੱਟੀ ਆ, ਦੂਜੇ ਸੂਏ ਦਾ ਕੱਟਾ ਗਾ। ਹੁਣ ਤੀਜੇ ਲਈ ਇਹ ਗੱਭਣ ਆ 3 ਮਹੀਨੇ ਦੀ।
ਇਹ ਆਪਣੇ ਸਾਹਮਣੇ ਤੇ ਫੇਰ ਗੱਭਣ ਕਰਾਤੀ ਹੈ।
ਹਾਂ, ਇਹ ਤੋਂ ਗੱਭਣ ਆ।
ਠੀਕ ਆ, 16 16.5 ਕਿਲੋ ਦੂਜੇ ਸੂਏ ਝੋਟੀ ਨੇ ਦੁੱਧ ਦੇਤਾ ਹਨਾ?
ਹਾਂਜੀ ਹਾਂ ਵੀਰ ਜੀ।
ਠੀਕ ਆ, ਬੱਚਾ ਚੁੰਗਦਾ ਹੁਣ ਹਟ ਗਿਆ ਫਿਰ?
ਨਹੀਂ, ਹੁਣ ਬੰਦ ਕਰਤਾ ਵੀਰ ਜੀ।
ਠੀਕ ਆ, ਬੱਚਾ ਚੁੰਗਣੋਂ ਬੰਦ ਕਰਤਾ।
ਹਾਂਜੀ।
ਸੋ ਵੀਰਾ ਕੱਟਾ ਦੇਖ ਸਕਦੇ ਮੇਲ ਕਾਫ, ਕਿਸੇ ਵੀਰ ਨੇ ਮੰਨ ਕੇ ਚਲੋ ਵੀ ਬਰੀਡ ਤਿਆਰ ਕਰਨੀ ਹੈ, ਘਰੇ ਸ਼ੌਂਕ ਨਾਲ ਰੱਖਣਾ ਕੱਟਾ। ਇਹ ਮੂੰਹ ਬੱਗਾ ਕੱਟੇ ਦਾ ਜਮਾ, ਇਹ ਇਸੇ ਸਣ ਦਾ, ਇਸੇ ਮਾਲੀ ਦਾ ਹੈਗਾ ਅੱਗੇ ਹਨਾ?
ਦਿਖਾ ਦੇ। ਹਾਂ ਹਾਂ ਵੀਰੇ।
ਤੇ ਅੱਗੇ ਫਿਰ ਆਪਾਂ ਜਿਹੜੀ ਬੂਰੀ ਮੱਝ ਦੇਖੀ ਜਾਂਦੇ ਅੱਗੇ, ਇਹਨੇ ਕਿੰਨਾ ਕੁ ਦੁੱਧ ਦਿੱਤਾ ਹੈਗਾ?
ਹਾਂਜੀ। ਇਹਨੇ ਵੀਰੇ ਆਪਣੇ ਜਿਹੜਾ ਪਿੰਦੀ ਸਿੱਧੂ ਵੀਰ ਉਹਨਾਂ ਦੀ ਚਵਾਈ ਹੈ ਇਹਦੀ ਮੇਲਿਆਂ ਦੀ, ਉਹ 21 ਕਿਲੋ 600 ਗ੍ਰਾਮ ਦੀ ਆ।
ਠੀਕ, ਅੱਛਾ, ਮੇਲੇ ਤੇ ਗਈ ਵੀ ਮੈਂ ਇਹ।
ਹਾਂ, ਮੇਲੇ ਇਹ ਮੁਕਤਸਰ ਮੇਲੇ ਤੇ ਪਈ ਆ, ਦੋ ਮੇਲੇ ਮੈਨੂੰ ਲੱਗਦਾ। ਤੇ ਉਸ ਤੋਂ ਬਾਅਦ ਜਿਹੜੇ ਫਰੀਦਕੋਟ ਦੇ ਆਪਣੇ ਕੋਲ ਸਰਟੀਫਿਕੇਟ ਆ।
ਠੀਕ ਹੈ, ਠੀਕ ਹੈ,
ਤੇ ਉਮਰ ਦੇ ਹਿਸਾਬ ਨਾਲ ਆਪਾਂ ਇਹਦਾ ਜਿਹੜਾ ਘਰੇ ਚੋਇਆ ਉਹ 18 ਕਿਲੋ ਚੋਇਆ।
18 ਕਿਲੋ।
ਹਾਂ, ਜਦੋਂ ਬੂਰਾ ਸੂਇਆ ਬੱਚਾ ਆਇਆ ਉਦੋਂ 18 ਕਿਲੋ ਸੀ।
ਉਸ ਤੋਂ ਬਾਅਦ ਹੁਣ ਸੂਣ ਵਾਲੀ ਆ।
ਹਾਂ, ਹੁਣ ਇਹ ਫੇਰ ਅੱਗੇ ਗੱਭਣ।
ਕੈ ਮਹੀਨੇ ਰਹਿ ਗਏ ਸੂਣ ਚ?
ਹੁਣ ਇਹ ਸੱਤਵਾਂ ਮਹੀਨਾ ਲੱਗ ਗਿਆ ਬਈ।
3 ਮਹੀਨੇ ਸੂਣ ਚ ਰਹਿ ਗਏ, ਦੁੱਧੋਂ ਡਰਾਈ ਕਰਤੀ।
ਹਾਂ, ਤਿੰਨ। ਹਾਂ, ਡਰਾਈ ਹੈ।
ਠੀਕ ਹੈ, ਠੀਕ ਹੈ। ਇਹ ਫਿਰ ਆਪਾਂ ਅੱਗੇ ਦੇਖਾਂਗੇ ਸੇਲ ਕਰਨੀ ਹੋਈ ਜੀ ਤਿਆਰ ਕਰਕੇ ਹਨਾ।
ਹਾਂ ਹਾਂ, ਅੱਗੇ ਦੇਖਾਂਗੇ, ਹਜੇ ਸਮਾਂ ਪੂਰਾ ਹੋ ਗਿਆ।
ਤੇ ਖਾਲਸਾ ਨੰਬਰ ਬੋਲ ਜੀ ਆਪਣਾ ਕਰਾ।
ਹਾਂਜੀ, ਨੰਬਰ ਵੀਰ ਜੀ ਆਪਣਾ ਹੈਗਾ 98721 09177।
ਠੀਕ ਆ, 2500 ਰੁਪਏ ਫੀਸ ਹੋਊਗੀ, ਫੋਨ ਲਾ ਕੇ ਬੰਦਾ ਆਵੇ ਹਨਾ।
ਹਾਂ, 2500 ਫੀਸ। ਹਾਂਜੀ ਹਾਂ ਵੀਰ ਜੀ, ਤੇ ਕਾਲੀ ਮੱਝ ਨਾ ਲੈ ਕੇ ਆਉਣ, ਨੀਲੀ ਰਾਵੀ ਤੇ ਗਰੇ।
ਤੇ ਮੱਝ ਜੀ ਠੀਕ ਹੈ। ਸੋ ਵੀਰੋ ਵਧੀਆ ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਬਰੀਡਿੰਗ ਵਾਲਾ ਸਾਹਣ ਇੱਥੇ ਪਿੰਡ ਮੂਮ ਜ਼ਿਲ੍ਹਾ ਬਰਨਾਲੇ ਦਾ, ਤੇ ਪੂਰਾ ਸੋਹਣਾ ਚੰਗਾ ਮਾਲੀ ਸੀਮਨ ਤਿਆਰ ਹੈ ਨਹੀਂ ਕਿ ਡਾਇਰੈਕਟ ਕ੍ਰੋਸਿੰਗ ਆ ਜਮਾ। ਬਹੁਤ ਵਧੀਆ ਗੱਲ ਆ, ਕਿਉਂਕਿ ਸੀਮਨ ਤਾਂ ਹਰ ਇੱਕ ਘਰ ਤਿਆਰ ਹੋ ਜਾਂਦਾ, ਸੀਮਨ ਨਾਲ ਪਸ਼ੂ ਬਹੁਤ ਘੱਟ ਕਨਸੀਵ ਹੁੰਦੇ ਆ। ਤੇ ਕਿਸੇ ਵੀਰ ਨੇ ਮੱਝ ਕ੍ਰੋਸ ਕਰਾਉਣੀ ਹੋਵੇ ਤਾਂ ਵੀਰ ਤੋਂ ਕਰਾ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।